ਪਿਛਲੇ ਦਿਨੀ ਪਰਸੋਂ ਸ਼ਾਮ ਨੂੰ 11 ਤਰੀਕ ਨੂੰ ਡਿਬਰੂਗੜ੍ਹ ਪਹੁੰਚ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਚਾਚਾ ਜੀ ਭਾਈ ਹਰਜੀਤ ਸਿੰਘ ਸਾਹਿਬ ਜੀ, ਉਹਨਾਂ ਨਾਲ ਮੁਲਾਕਾਤ ਦਾ ਸਮਾਂ ਪ੍ਰਾਪਤ ਹੋਇਆ। ਸ਼ਾਮੀ ਕੋਈ 5 ਵਜੇ ਦਾ ਸਮਾਂ ਸੀ। ਅਸੀਂ ਉਹਨਾਂ ਦੀ ਉਡੀਕ ਵਿੱਚ ਬੈਠੇ ਸਾਂ। ਇੰਨੇ ਚਿਰ ਨੂੰ ਕਈ ਦਿਨ ਹਸਪਤਾਲ 'ਚ ਰਹਿ ਕੇ ਭਾਈ ਬਸੰਤ ਸਿੰਘ ਜੀ ਵੀ ਡਿਉਢੀ ਵਿੱਚ ਜਦੋਂ ਆਏ, ਅਸੀਂ ਉਹਨਾਂ ਨੂੰ ਵੀ ਮਿਲੇ, 5-7 ਮਿੰਟ ਉਹਨਾਂ ਦਾ ਵੀ ਹਾਲ ਚਾਲ ਪੁੱਛਿਆ। ਉਹਨਾਂ ਕਿਹਾ ਕਿ ਅਸੀਂ ਚੜ੍ਹਦੀ ਕਲਾ ਵਿੱਚ ਆ ਤੇ ਹਸਪਤਾਲ ਦਾਖਲ ਸਾਂ, ਅੱਜ ਉੱਥੋਂ ਛੁੱਟੀ ਮਿਲੀ ਹੈ ਤੇ ਮੈਨੂੰ ਇਹ ਜੇਲ੍ਹ 'ਚ ਫਿਰ ਦੁਬਾਰਾ ਲਿਆਏ ਨੇ। ਉਹਨਾਂ ਦੇ ਜਾਣ ਤੋਂ ਬਾਅਦ ਭਾਈ ਸਾਹਿਬ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਚਾਚਾ ਜੀ ਭਾਈ ਹਰਜੀਤ ਸਿੰਘ ਸਾਹਿਬ ਜੀ ਸਾਡੇ ਕੋਲ ਪਹੁੰਚੇ ਡਿਉਢੀ ਵਿੱਚ। 1 ਘੰਟਾ ਮਿਲ ਬੈਠ ਕੇ ਇਸ ਤਰ੍ਹਾਂ ਕੁਰਸੀਆਂ ਤੇ ਇਹ ਸਾਰੇ ਜੋ ਕੁਝ ਪਿਛਲੇ ਦਿਨਾਂ ਤੋਂ ਵਰਤਾਂਤ ਉੱਥੇ ਬੀਤਿਆ ਹੈ ਔਰ ਜਿਸ ਕਰਕੇ ਉਹਨਾਂ ਨੂੰ ਭੁੱਖ ਹੜਤਾਲ ਰੱਖਣ ਲਈ ਮਜਬੂਰ ਹੋਣਾ ਪਿਆ ਔਰ ਇੱਥੇ ਸਿੱਖ ਸੰਗਤਾਂ ਨੂੰ ਇਹ ਮੋਰਚਾ ਲਾਉਣ ਦੀ ਤੇ ਭੁੱਖ ਹੜਤਾਲ ਦੀ ਲੋੜ ਪਈ। ਇਸ ਤੇ ਬਹੁਤ ਲੰਮੀਆਂ ਚੌੜੀਆਂ ਵਿਚਾਰਾਂ ਵੀ ਭਾਈ ਸਾਹਿਬ ਜੀ ਨਾਲ ਹੋਈਆਂ ਅਤੇ ਉਹਨਾਂ ਨੇ ਇਹ ਕਿਹਾ ਵੀ ਸੰਗਤ ਨੂੰ ਜ਼ਰੂਰ ਦੱਸਿਓ, ਭਾਵੇਂ ਸਾਡਾ 7-7 8-8 ਕਿਲੋ weight ਘਟ ਗਿਆ, ਵਜਨ ਘਟ ਗਿਆ ਹੈ, ਪਰ ਅਸੀਂ ਮਾਨਸਿਕ ਤੌਰ ਤੇ ਬੜੀ ਚੜ੍ਹਦੀ ਕਲਾ 'ਚ ਗੁਰੂ ਦੀ ਕਿਰਪਾ ਹੈ। ਜਦੋਂ ਤੱਕ ਜਾਂ ਤਾਂ ਸਾਨੂੰ ਇਥੋਂ ਜੇਲ੍ਹ ਬਦਲੀ ਕਰਕੇ ਪੰਜਾਬ ਚ ਲਿਜਾਣ, ਕਿਸੇ ਰੈਸਟ ਹਾਊਸ ਵਿੱਚ ਰੱਖ ਲੈਣ। ਦੂਜੀ ਗੱਲ ਇਹ ਹੈ ਵੀ ਜਿਹੜੇ 4 ਬੰਦੇ ਅਸੀਂ ਹਾਂ, ਮੈਂ ਹੈ, ਮੇਰੇ ਚਾਚਾ ਜੀ ਹੈ, ਇੱਕ ਇਸੇ ਤਰ੍ਹਾਂ ਫੌਜੀ ਸਾਹਿਬ ਨੇ, ਇੱਕ ਸਿੰਘ ਹੋਰ ਸਾਨੂੰ ਜੇ ਰੱਖ, ਪਪਲਪ੍ਰੀਤ ਸਿੰਘ, ਜੇ ਸਾਨੂੰ ਰੱਖਣਾ ਚਾਹੁੰਦੇ ਹੈ ਤੇ ਪੰਜਾਬ 'ਚ ਕਿਸੇ ਜੇਲ੍ਹ 'ਚ ਰੱਖ ਲੈਣ, ਕਿਸੇ ਰੈਸਟ ਹਾਊਸ ਵਿੱਚ ਰੱਖ ਲੈਣ, ਜਦੋਂ ਉਹਨਾਂ ਨੂੰ ਜੀ ਕਰੇ ਛੱਡ ਦੇਣਾ।
ਪਰ ਜਿਹੜੇ ਚਾਰ ਬਾਕੀ ਦੇ ਬੰਦੇ ਨੇ, ਉਹਨਾਂ ਦਾ ਕੀ ਗੁਨਾਹ ਹੈ? ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਤੇ ਉਹਨਾਂ ਦੀ ਜਿਹੜੀ 18 ਤਰੀਕ ਨੂੰ NSA ਖਤਮ ਹੋ ਰਹੀ ਹੈ, ਉਹਨਾਂ ਦੀ NSA ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ। ਜੇ ਸਰਕਾਰ ਉਹਨਾਂ ਨੂੰ ਰਿਹਾ ਕਰਦੀ ਹੈ, ਸਾਨੂੰ ਕਿਸੇ ਥਾਂ ਤੇ ਵੀ ਲਿਜਾਂਦੀ ਹੈ ਤੇ ਸਾਨੂੰ ਭੁੱਖ ਹੜਤਾਲ ਅਸੀਂ ਤੋੜ ਲਵਾਂਗੇ। ਜੇ ਸਾਡੇ ਨਾਲ ਸਰਕਾਰ ਦਾ ਇਹੋ ਵਤੀਰਾ ਰਿਹਾ, ਜੇਲ੍ਹ ਦੇ ਅੰਦਰ ਵੀ ਬਾਥਰੂਮਾਂ ਤੱਕ ਕੈਮਰੇ ਲਾ ਦਿੱਤੇ ਗਏ ਔਰ ਆਪਾਂ ਸਾਰਾ ਮੀਡੀਆ ਅਖਬਾਰਾਂ ਵਿੱਚ ਵੀ ਪੜ੍ਹਿਆ ਸਾਰਾ, ਭਾਈ ਸਾਹਿਬ ਜੀ ਨੇ ਵੀ ਉਹ ਸਾਰਾ ਕੁਝ ਬਿਆਨ ਕੀਤਾ ਵੀ ਸਾਡੇ ਨਾਲ ਇਸ ਤਰ੍ਹਾਂ ਜਦੋਂ ਵਰਤਾਰਾ ਵਰਤਿਆ ਹੈ, ਧੱਕੇਸ਼ਾਹੀ ਦਾ ਸ਼ਿਕਾਰ ਹੋ ਰਹੇ ਹੈ, ਫਿਰ ਅਸੀਂ ਇਹ ਮਜਬੂਰ ਹੋ ਕੇ ਭੁੱਖ ਹੜਤਾਲ ਅਸੀਂ ਰੱਖੀ ਹੈ। ਇਹ ਵੀ ਉਹਨਾਂ ਨੇ ਕਿਹਾ ਵੀ ਮੈਂ ਨਾਲ ਦੇ ਸਾਥੀਆਂ ਨੂੰ ਮਜਬੂਰ ਨਹੀਂ ਕੀਤਾ, ਜੇ ਕੋਈ ਸਿੰਘ ਰੋਟੀ ਖਾਣਾ ਚਾਹੁੰਦਾ ਤੇ ਉਹ ਖਾ ਵੀ ਲਵੇ। ਮੈਂ ਤੇ ਮੇਰੇ ਚਾਚਾ ਜੀ ਅਸੀਂ ਤਾਂ ਉਸ ਦਿਨ ਦੇ ਇਸੇ ਤਰ੍ਹਾਂ ਹੀ ਹੈ ਤੇ ਸਾਡਾ ਇਹ ਵਾਅਦਾ ਵੀ ਹੈ, ਪਰ ਬਾਕੀ ਸਾਥੀਆਂ ਨੂੰ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਪਏ, ਤੁਸੀਂ ਰੋਟੀ ਖਾਣੀ ਹੈ ਤੇ ਕੋਈ ਖਾ ਵੀ ਸਕਦਾ ਹੈ। ਭਾਈ ਕੁਲਵੰਤ ਸਿੰਘ ਜੀ ਰੌਕਿਆਂ ਵਾਲੇ, ਉਹਨਾਂ ਦੀ ਸਿਹਤ ਢਿੱਲੀ ਹੈ, ਉਹਨਾਂ ਨੂੰ ਕੋਈ ਮੇਰੇ ਖਿਆਲ ਦੌਰਾ ਦੌਰਾ ਵੀ ਪੈ ਜਾਂਦਾ ਹੈ। ਪਿਛਲੇ 10 ਦਿਨਾਂ 'ਚ 3-4 ਵਾਰ ਇਹ ਤਕਲੀਫ ਹੋ ਗਈ। ਭਾਈ ਸਾਹਿਬ ਜੀ ਕਹਿੰਦੇ ਮੈਂ ਉਹਨਾਂ ਨੂੰ ਆਖਿਆ ਵੀ ਤੁਹਾਡੇ ਤੇ ਕੋਈ ਪਾਬੰਦੀ ਨਹੀਂ, ਤੁਸੀਂ ਆਪਣਾ ਰੋਟੀ ਪਾਣੀ ਜ਼ਰੂਰ ਖਾਓ, ਤੁਹਾਡੀ ਸਿਹਤ ਦੀ ਜ਼ਰੂਰਤ ਹੈ। ਤੇ ਕਹਿੰਦੇ ਉਹਨਾਂ ਨੂੰ ਮੈਂ ਹੁਕਮ ਕਹਿ ਕੇ ਜਾਂ ਸਮਝਾ ਕੇ ਉਹਨਾਂ ਨੂੰ ਲੰਗਰ ਪਾਣੀ ਛਕਣ ਲਾਇਆ ਵੀ ਤੁਸੀਂ ਜ਼ਰੂਰ ਖਾਇਆ ਕਰੋ। ਅਸੀਂ ਸਾਰੇ ਗੁਰੂ ਦੇ ਆਸਰੇ, ਬਾਕੀ ਸਾਰੇ ਸਿੰਘ ਇੱਥੇ ਚੜ੍ਹਦੀ ਕਲਾ ਵਿੱਚ ਹਨ। ਜਿਹੜਾ ਮੋਰਚਾ ਇੱਥੇ ਲੱਗਾ ਹੋਇਆ, ਆਪਾਂ ਸਾਰੇ ਬੈਠੇ ਆਂ। ਉਹਨਾਂ ਇਹ ਵੀ ਕਿਹਾ ਵੀ ਅਸੀਂ ਉਹਨਾਂ ਨੂੰ ਵੀ ਨਹੀਂ ਕਹਿੰਦੇ ਵੀ ਤੁਸੀਂ ਕੋਈ ਭੁੱਖ ਹੜਤਾਲ ਰੱਖੋ, ਜੇ ਕੋਈ ਖਾਣਾ ਚਾਹੁੰਦਾ ਬੇਸ਼ੱਕ ਖਾ ਲੈਣ, ਜਿਨ੍ਹਾਂ ਨੇ ਰੱਖੀ ਹੈ ਉਹ ਆਪਣੇ ਸਿਦਕ ਨਾਲ ਚੜ੍ਹਦੀ ਕਲਾ ਵਿੱਚ ਰਹਿਣ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਨਿਯਤ ਕੀਤੀ ਹੋਈ ਹੈ। ਉਸ ਕਮੇਟੀ ਨੇ 13 ਤਰੀਕ ਅੱਜ ਹੈ ਤੇ ਅੱਜ ਦਾ ਟਾਈਮ ਭਗਵੰਤ ਮਾਨ ਨਾਲ ਸਰਕਾਰ ਦੇ ਨਾਲ ਗੱਲਬਾਤ ਦਾ ਰਸਤਾ ਕੋ ਕੱਢਣ ਵਾਸਤੇ ਤੈਅ ਕੀਤਾ ਸੀ। ਸ਼ਾਇਦ ਉਹ ਗੱਲ ਨਿਬੜਦੀ ਕਿ ਨਹੀਂ ਨਿਬੜਦੀ। 14 ਤਰੀਕ ਨੂੰ ਬਾਅਦ ਵਿੱਚ ਕਮੇਟੀ ਨੇ ਕੀ ਫੈਸਲਾ ਕਰਦੀ ਹੈ, ਕਿਉਂਕਿ ਸਿੱਖ ਜਗਤ ਦੀ ਸੁਪਰੀਮ ਪਾਵਰ ਹੈ ਸ੍ਰੀ ਅਕਾਲ ਤਖਤ ਸਾਹਿਬ ਹੈ, ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਉਹ ਸਾਡੇ ਲਈ ਸਤਿਕਾਰਯੋਗ ਹੈ। ਤੇ ਉਹ ਕੀ ਫੈਸਲਾ ਲੈਂਦੀ ਹੈ, ਉਸ ਫੈਸਲੇ ਨੂੰ 14 ਤਰੀਕ ਤੱਕ ਆਪਾਂ ਵੇਖਾਂਗੇ ਵੀ ਕੱਲ੍ਹ ਨੂੰ ਉਹ ਮੀਟਿੰਗ ਕਰਕੇ ਕੀ ਫੈਸਲਾ ਕਰਦੀ ਹੈ ਪੰਜ ਮੈਂਬਰੀ ਕਮੇਟੀ। ਜੇ ਉਹ ਕੋਈ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੜ੍ਹਦੀ ਕਲਾ ਤੇ ਕੌਮ ਦੇ ਹਿੱਤ ਵਾਸਤੇ ਕੋਈ ਫੈਸਲਾ ਆ ਜਾਂਦਾ ਹੈ, ਤੇ ਭਾਈ ਸਾਹਿਬ ਜੀ ਨੇ ਕਿਹਾ ਸੀ ਵੀ ਅਸੀਂ ਇਹ ਭੁੱਖ ਹੜਤਾਲ ਤੋੜ ਲਵਾਂਗੇ। ਤੇ ਜੇ ਨਾ ਕੋਈ ਫੈਸਲਾ ਨਿਕਲਿਆ ਤੇ ਫਿਰ 17 ਤਰੀਕ ਨੂੰ ਐਤਵਾਰ ਵਾਲੇ ਦਿਨ ਜਿਹੜਾ ਇੱਥੇ ਇਕੱਠ ਬੁਲਾਉਣ ਵਾਸਤੇ ਸੱਦਾ ਪੱਤਰ ਕੌਮ ਨੂੰ ਦਿੱਤਾ ਗਿਆ ਹੈ, ਉਹਦੇ ਵਾਸਤੇ ਭਾਈ ਸਾਹਿਬ ਜੀ ਨੇ ਕਿਹਾ ਵੀ ਸਾਰੇ ਸਿੱਖ ਜਗਤ ਨੂੰ, ਖਾਸ ਕਰਕੇ ਜਿਹੜੀਆਂ ਪੰਥ ਦੀਆਂ ਸ਼ਖਸੀਅਤਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ, ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ, ਜਿੰਨੀਆਂ ਸਿੱਖ ਸੰਪਰਦਾਵਾਂ ਦੇ ਆਗੂ ਨੇ, ਉਹਨਾਂ ਸਾਰਿਆਂ ਨੂੰ ਸੰਗਤ ਦਾ ਸਾਥ ਦੇ ਕੇ ਇਸ ਥਾਂ ਤੇ 17 ਤਰੀਕ ਨੂੰ ਫਿਰ ਭਰਵਾਂ ਇਕੱਠ ਜਿਹੜਾ ਹੈ ਉਹ ਵੱਡੇ ਪੱਧਰ ਤੇ ਕੀਤਾ ਜਾਵੇ, ਤਾਂ ਕਿ ਕੋਈ ਨਾ ਕੋਈ ਜਿਹੜੀ ਧੱਕੇਸ਼ਾਹੀ ਸਾਡੇ ਨਾਲ ਹੋ ਰਹੀ ਹੈ, ਇਹਦਾ ਇਨਸਾਫ ਲੈਣ ਵਾਸਤੇ ਤਗੜੀ ਜਦੋਜਹਿਦ ਆਪਾਂ ਕਰ ਸਕੀਏ। ਭਾਈ ਸਾਹਿਬ ਜੀ ਵੱਲੋਂ ਇਹੀ ਹੈ ਵੀ 17 ਤਰੀਕ ਨੂੰ ਸਾਰੇ ਮਹਾਂਪੁਰਖ ਹੈ, ਸਾਰਾ ਸਿੱਖ ਜਗਤ ਆਪੋ ਆਪਣੇ ਵਹੀਕਲ ਲੈ ਕੇ ਇੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣਾ ਚਾਹੀਦਾ ਹੈ ਤੇ ਉਹਨਾਂ ਸੰਪਰਦਾਵਾਂ ਦੇ ਆਗੂਆਂ ਨੂੰ ਵੀ ਮਿਲਣ ਵਾਸਤੇ ਮੈਨੂੰ ਵੀ ਕਿਹਾ ਸੀ, ਹੋਰ ਵੀ ਸਾਰੇ ਸਾਥੀ ਆਪਾਂ ਜਿੱਥੇ ਜਿੱਥੇ ਪਹੁੰਚ ਰੱਖਦੇ ਆਂ, ਉੱਥੇ ਉੱਥੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਭਾਈ 17 ਤਰੀਕ ਨੂੰ ਇੱਥੇ ਹੁੰਮ ਹੁਮਾ ਕੇ ਪਹੁੰਚੋ। ਇਸ ਮਾਰਚ ਵਿੱਚ ਆਪਾਂ ਇਸ ਜਿਹੜਾ ਮੋਰਚਾ ਲਾਇਆ ਹੋਇਆ 'ਚ ਸ਼ਾਮਲ ਹੋ ਕੇ ਕੋਈ ਨਾ ਕੋਈ ਉਹਨਾਂ ਵੀਰਾਂ ਦੀ ਰਿਹਾਈ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕੋਈ ਨਿੱਗਰ ਫੈਸਲਾ ਜਿਹੜਾ ਹੈ ਉਹ ਕੌਮ 17 ਤਰੀਕ ਨੂੰ ਇੱਥੇ ਲੈ ਸਕੇ। ਇਹਦੇ ਵਾਸਤੇ ਆਪਾਂ ਸਾਰਿਆਂ ਨੇ ਜਿੰਨੇ ਬੈਠੇ ਹੋ ਜਾਂ ਜਿਹੜੇ ਆ ਕੇ ਦਰਸ਼ਨ ਦੀਦਾਰ ਕਰਨ ਵਾਸਤੇ ਮੋਰਚੇ 'ਚ ਸ਼ਾਮਲ ਹੁੰਨੇ ਹੋ, ਜਿਹੜੇ ਨਹੀਂ ਵੀ ਆ ਸਕੇ ਉਹਨਾਂ ਨੂੰ ਵੀ ਬੇਨਤੀ ਹੈ ਵੀ 17 ਤਰੀਕ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣਾ ਹੈ। ਜੇ ਕੱਲ੍ਹ ਨੂੰ ਪੰਜ ਮੈਂਬਰੀ ਕਮੇਟੀ ਕੋਈ ਫੈਸਲਾ ਚੰਗਾ ਨਿੱਗਰ ਕਰ ਲੈਂਦੀ ਹੈ ਤੇ ਫਿਰ ਭਾਈ ਸਾਹਿਬ ਦਾ ਹੁਕਮ ਸੀ ਵੀ।